ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਉਮੀਦ ਕਰਦੇ ਸਾਰੇ ਠੀਕ ਠਾਕ ਹੋਣਗੇ। ਤੇ ਅੱਜ ਆਪਾਂ ਸਾਈਕਲਾਂ ਤੇ ਨਿਕਲੇ ਆਂ ਤੇ ਅੱਜ ਆਪਾਂ ਆਏ ਆਂ ਸ਼ਹਿਰ ਕੋਮਾਕੀਓ। ਇਹ ਪੈ ਜਾਂਦਾ ਜੋ ਰਵੇਨਾ ਨੂੰ ਆਪਾਂ ਵਨੇਸੀਆ ਜਾਈਦਾ ਤੇ ਰਾਹ 'ਚ ਆਉਂਦਾ ਆ। ਤੇ ਰਵੇਨਾ ਤੋਂ ਅੱਧਾ ਘੰਟੇ ਦੀ ਵਾਟ ਤੇ। ਤੇ ਅੱਜ ਆਲੇ ਦੁਆਲੇ ਇੱਥੇ ਬਿਚਿਕਲੇਤੇ ਲੋਕੀ ਸੈਰਾਂ ਕਰਦੇ ਆ ਤੇ ਆਲੇ ਦੁਆਲੇ ਝੀਲਾਂ ਆ ਤੇ ਗੱਭੇ ਰਾਹ ਬਣਾਏ ਹੋਏ ਆ। ਤੇ ਆਪਾਂ ਵੀ ਹੁਣ ਚੱਲੇ ਆ ਤੇ ਅੱਧਾ ਘੰਟਾ ਆਪਾਂ ਇੱਥੇ ਘੁੰਮਾਂਗੇ ਹੁਣ। ਸ਼ਾਨਾ ਕਹਿੰਦਾ ਸਾਈਕਲ ਤੇ ਜਾਣਾ। Sei pronto?
Sì.
ਚਲੋ ਠੀਕ ਆ, ਮੇਰਾ ਸਾਈਕਲ ਵੀ ਤਿਆਰ ਆ, ਛੋਟਾ ਆ ਚਲੋ। ਤੇ ਆਪਾਂ ਇੱਥੇ ਆ ਗਏ ਸੀਗੇ। ਚੱਲੀਏ?
ਚੱਲੀਏ।
ਲਓ ਜੀ, 1 ਕਿਲੋਮੀਟਰ ਆ ਗਏ ਅਸੀਂ ਤੇ ਏਦਾਂ ਦਾ ਮਾਹੌਲ ਆ ਆਲੇ ਦੁਆਲੇ। ਇੱਧਰ ਵੀ ਝੀਲ ਆ ਤੇ ਦੂਏ ਪਾਸੇ ਵੀ ਝੀਲ ਆ। ਤੇ ਆਪਣਾ ਵੀ ਸਾਈਕਲ ਆ ਦੇਖੋ। ਚੱਲੀਏ?
ਚੱਲੀਏ।
Vai avanti. ਤੇ ਇਹ ਝੀਲ ਸਮੁੰਦਰ ਨੂੰ ਮਿਲਦੀ ਜਾ ਕੇ। ਆ ਮੂਹਰੇ ਆ ਸਮੁੰਦਰ ਹੀ ਆ। ਗੱਡੀ ਆਪਾਂ ਪਾਰਕਿੰਗ ਲਾ ਆਂਦੀ ਪਿੱਛੇ। ਆ ਚੱਲ ਚੱਲ, ਮੂਹਰੇ ਚੱਲ ਮੇਰੇ।
ਮੂਹਰੇ ਤੇਰੇ ਆ ਗਿਆ।
ਤੇ ਇੱਥੇ ਗਰਮੀਆਂ ਨੂੰ ਮੇਰੇ ਹਿਸਾਬ ਨਾਲ ਮੱਛੀਆਂ ਫੜਦੇ ਆ। ਆ ਜਾਲ ਜੂਲ ਲੱਗੇ ਆ। ਚੱਲ ਚੱਲ। ਇੱਥੇ ਹੈਗੇ ਆ ਨਾ ਕੋਈ। ਬ੍ਰੇਕਾਂ ਮਾਰਦਾ। ਅੱਜ ਥੋੜ੍ਹੇ ਜਿਹੇ ਬੱਦਲ ਹੋਏ ਆ, ਸੂਰਜ ਕਦੇ ਕਦੇ ਨਿਕਲਦਾ ਤੇ ਛਿਪ ਜਾਂਦਾ। ਇੱਧਰ ਮੋਟਰਸਾਈਕਲਾਂ ਦੀ ਰੇਸਿੰਗ ਆ ਮੇਰੇ ਹਿਸਾਬ ਨਾਲ।
ਤੇ ਇੱਧਰ ਵੀ ਝੀਲ ਆ, ਇਹ ਸਮੁੰਦਰ ਨੂੰ ਜਾ ਕੇ ਮਿਲਦੀ ਆ। ਤੇ ਇੱਧਰ ਤਾਂ ਹੈਗੀ ਆ। ਲਓ ਜੀ, 5 ਕਿਲੋਮੀਟਰ ਆ ਗਏ ਆ ਅੱਗੇ ਨੂੰ। ਤੇ ਹੁਣ ਅੱਗੇ ਜਾ ਕੇ ਰਸਤਾ ਹੋਰ ਭੀੜਾ ਹੁੰਦਾ ਜਾਂਦਾ ਤੇ ਹੁਣ ਜਾਂਦੇ ਆ ਹੌਲੀ ਹੌਲੀ ਅੱਗੇ ਨੂੰ। ਇੰਡੀਆ ਸਾਈਕਲ ਬਹੁਤ ਚਲਾਇਆ, ਇੱਥੇ ਥੋੜ੍ਹਾ ਜਿਹਾ ਘੱਟ ਚਲਾਇਆ ਤੇ ਸਹੀ ਚੱਲਦਾ ਇਹ ਸਾਈਕਲ, ਥੋੜ੍ਹਾ ਜਿਹਾ ਛੋਟਾ ਆ ਤੇ ਚਲੋ ਫੇਰ ਵੀ ਬੁੱਤਾ ਲੱਗ ਗਿਆ ਆਪਣਾ। ਤੇ ਹੁਣ ਚੱਲਦੇ ਆ ਅੱਗੇ ਨੂੰ, ਠੀਕ ਆ?
ਓਕੇ, ਠੀਕ ਹੈ।
ਸਾਈਕਲ ਝੂਲਦਾ ਹੀ ਜਾਂਦਾ।
ਓਏ, ਡੈਡੀ।
ਓਕੇ। ਲਓ ਵੀ, ਇੱਥੇ ਤੱਕ ਐਂਡ ਆ। ਇੱਥੇ ਸਰਾਦਾ ਬੰਦ ਹੋ ਗਿਆ, ਰਾਹ ਬੰਦ ਹੋ ਗਿਆ। ਹੁਣ ਇਦੂੰ ਗਾਂਹ ਤਾਂ ਇਹ ਝੀਲ ਆ, ਇਹ ਸਮੁੰਦਰ 'ਚ ਜਾ ਕੇ ਮਿਲਦੀ ਆ ਤੇ ਇਹੀ ਵਨੇਸੀਆ ਜਾਂਦੀ ਆ। ਵਨੇਸੀਆ ਦਾ ਸਮੁੰਦਰ ਇਹਦੇ ਨਾਲ ਲੱਗਦਾ। ਤੇ ਉਹ ਪਿੰਡ ਆ ਕੋਮਾਕੀਓ। ਬਾਅਦ ਚ ਆਪਾਂ ਸ਼ਹਿਰ 'ਚ ਵੀ ਜਾਂਦੇ ਆ, ਸ਼ਹਿਰ। ਤੇ ਇੱਥੇ ਐਂਡ ਆ, ਆਲੇ ਦੁਆਲੇ ਹੁਣ ਪਾਣੀ ਆ। ਤੇ 7 ਕਿਲੋਮੀਟਰ ਆ ਗਏ ਆਪਾਂ, 7 ਕੁ ਕਿਲੋਮੀਟਰ। ਤੇ ਹੁਣ ਗੱਡੀ ਤੱਕ ਜਾਂਦੇ ਆ। ਸਾਨੇ, ਕਿੱਦਾਂ ਲੱਗਾ?
ਬਹੁਤ ਸੋਹਣਾ।
ਗੱਡੀਆਂ ਇੱਥੇ ਤੱਕ ਵੀ ਆ ਜਾਂਦੀਆਂ, ਪਰ ਆਪਾਂ ਪਿੱਛੇ ਛੱਡ ਆਂਦੇ ਸੀ ਕਰਕੇ ਆਪਾਂ ਥੋੜ੍ਹਾ ਜਿਹਾ ਸਾਈਕਲ ਚਲਾਇਆ, ਵਧੀਆ ਲੱਗਾ। ਸਰੀਰ ਗਰਮ ਹੋ ਗਿਆ ਨਾ। ਤਾਂ ਹੁਣ ਚੱਲਦੇ ਆ ਪਿੱਛੇ ਨੂੰ। ਚੱਲ। ਲਓ ਜੀ, ਹੁਣ ਵਾਪਸ ਜਾ ਰਹੇ ਆਂ।
ਹੁਣ ਸ਼ਹਿਰ 'ਚ ਜਾਂਦੇ ਆਂ ਤੇ ਉੱਥੇ ਜਾ ਕੇ ਕਾਫੀ ਪੀਂਦੇ ਆਂ ਤੇ ਨਾਲ ਸ਼ਹਿਰ ਦਿਖਾਉਂਦੇ ਆਂ, ਕਿਉਂਕਿ ਮੈਂ ਇੱਥੇ ਆਇਆ ਨੀ ਗਾ, ਪਹਿਲੀ ਵਾਰ ਆਇਆ ਮੈਂ ਵੀ। ਦੇਖਦੇ ਕਿੱਦਾਂ ਦਾ ਸ਼ਹਿਰ ਆ ਕੋਮਾਖੀਓ। ਇੱਥੋਂ ਵਨੀਸੀਆ 120 ਕਿਲੋਮੀਟਰ ਪੈ ਜਾਂਦਾ ਵਨੀਸੀਆ, ਤੇ ਰਵੇਨਾ ਇੱਥੋਂ ਪੈ ਜਾਂਦਾ 20-25 ਕਿਲੋਮੀਟਰ ਰਵੇਨਾ। ਯਾਨੀ ਕਿ ਆਪਣੇ ਘਰ ਤੋਂ 1 ਘੰਟਾ ਲੱਗਾ ਆਪਾਂ ਨੂੰ। ਸ਼ਾਨਾ ਉਹ ਚਲ ਗਿਆ। ਚਲੋ ਜੀ, ਗੱਡੀ 'ਚ ਮਿਲਦੇ ਆਂ। ਸਾਈਕਲ ਦਾ ਆ ਵੀ ਰੈੜਾ ਉੱਤਾਂ, ਪਰ ਥੋੜ੍ਹਾ ਛੋਟਾ। ਲਓ ਜੀ, ਹੁਣ ਸ਼ਹਿਰ ਦੇ ਵਿੱਚ ਆ ਗਏ ਆਂ ਕੋਮਾਖੀਓ 'ਚ, ਤੇ ਇੱਥੇ ਪਾਰਕਿੰਗ ਲੱਗੀਆਂ, ਪਿੱਛੇ ਕੈਂਪਰ ਲੱਗੇ ਆ, ਤੇ ਪਾਰਕਿੰਗ ਲਾਉਣ ਨੂੰ ਇੱਥੇ ਵੀ ਥਾਂ ਹੈ ਨਹੀਂ। ਪਤਾ ਨਹੀਂ ਲੋਕੀ ਕੀ ਕਰਨਾ ਆ, ਕਰਕੇ ਛੁੱਟੀਆਂ ਤਿੰਨ, ਤਾਂ ਕਰਕੇ ਲੋਕੀ ਘੁੰਮਣ ਆ ਜਾਂਦੇ ਆ। ਤੇ ਹੁਣ ਇੱਥੇ ਪਾਰਕਿੰਗ ਮਸੀਂ ਲਾਈ ਆ, ਉਹ ਉੱਥੇ ਲੱਗੀ ਜਾ ਕੇ ਪਾਰਕਿੰਗ, ਕਿਉਂਕਿ ਲੋਕੀ ਬਹੁਤ ਆਉਂਦੇ ਆ। ਹੁਣ ਦੇਖਦੇ ਆ ਇੱਥੇ ਕੀ ਆ, ਮੈਂ ਵੀ ਪਹਿਲੀ ਵਾਰ ਆਇਆ। ਮੇਰੇ ਹਿਸਾਬ ਨਾਲ ਇੱਧਰ ਉਹੀ ਸਮੁੰਦਰ ਹੀ ਆ, ਜਿਹਨੂੰ ਆਪਾਂ ਝੀਲ ਕਹਿ ਸਕਦੇ ਆ। ਦੇਖਦੇ ਹਾਂ ਇੱਧਰ ਕੀ ਆ। ਆਹ ਲੋਕੀ ਦੇਖਦੇ ਆ ਇੱਥੇ ਖੜ੍ਹ ਖੜ੍ਹ। ਇੱਧਰ ਵੀ ਸਾਰੇ ਦੇਖੋ, ਬੱਸ ਆਈ ਆ, ਕੈਂਪਰ ਲੱਗੇ ਆ। ਹਾਂ, ਉਹੀ ਝੀਲ ਹੀ ਆ। ਹਾਂ, ਉੱਥੋਂ ਆਏ ਸੀ ਨਾ ਸ਼ਾਨੇ ਆਪਾਂ। ਹਾਂ, ਉਹੀ ਆ ਝੀਲ ਜਿਹੜੀ। ਤੇ ਅਸੀਂ ਮੇਰੇ ਹਿਸਾਬ ਨਾਲ ਉੱਧਰ ਸੀਗੇ ਦੂਏ ਪਾਸੇ ਉਦੋਂ, ਸਾਈਕਲਾਂ ਲੈ ਕੇ, ਜਦੋਂ ਸਾਈਕਲ ਤੇ ਗਿਆ ਸੀਗੇ। ਤੇ ਸ਼ਹਿਰ ਆ, ਇੱਧਰਲੇ ਪਾਸੇ ਸ਼ਹਿਰ ਆ। ਇਹ ਤਾਂ ਬਹੁਤ ਵੱਡੀ ਹੈ ਨਾ ਸ਼ਾਨੇ। Mamma mia.
È fiume? No.
No, non è fiume, questa è Legata con mare.
Lago.
ਗਾਂਹ ਜਾ ਕੇ ਵੈਨੇਸੀਆ ਨੂੰ ਮਾਰਿਆਂ ਤੇ ਮਿਲਦੀ ਹੈ। ਕੁਛ ਏਦਾਂ ਦਾ ਸ਼ਹਿਰ ਆ ਤੇ ਇੱਥੇ ਵੀ ਨਹਿਰ ਜਾ ਰਹੀ ਆ ਸ਼ਹਿਰ ਦੇ ਸੈਂਟਰ ਨੂੰ। ਹੁਣ ਅੰਦਰ ਐਂਟਰ ਹੋ ਰਹੇ ਆ ਆਪਾਂ ਤੇ ਲੋਕੀ ਇੱਥੇ ਪਾਰਕਿੰਗ ਗੱਡੀਆਂ ਲਾ ਕੇ ਜਾ ਰਹੇ ਆ ਅੰਦਰ ਨੂੰ। ਹਾਂ, ਉਹ ਪਰਲੇ ਪਾਸੇ ਵੀ ਲਾਈਆਂ ਨਾ।
ਤੇ ਆਹ ਮੇਰੇ ਹਿਸਾਬ ਨਾਲ ਕੀ ਆ ਸ਼ਾਨੇ ਆਹ? ਆਹ ਪਿਆਦੀਨਾ ਖੁੱਲ੍ਹਿਆ ਇੱਥੇ ਦੇ, ਪਿਆਦੀਨਾ ਦੀ ਸ਼ੇਪ ਦੇ ਮੂਹਰੇ ਬੋਰਡ ਲਾਇਆ ਉਹਨੇ, ਪਰ ਇਹ ਬੰਦ ਆ ਹੁਣ ਕਰਕੇ, ਗਰਮੀਆਂ ਨੂੰ ਚੱਲਦੇ ਆ ਜ਼ਿਆਦੇ, ਇਸ ਟਾਈਮ ਬੰਦ ਆ। ਚਲੋ ਅੱਗੇ ਜਾ ਕੇ ਮਿਲਦੇ ਆ ਜੀ। ਤੇ ਆਹ ਦੁਕਾਨ ਆ ਨਗੋਸੀਓ, ਇੱਥੇ ਉਹ ਜਿਹੜੇ ਆਪਣੇ ਸਾਈਕਲ ਆ ਰੈਂਟ ਤੇ ਵੀ ਮਿਲ ਜਾਂਦੇ ਆ, ਕਿਉਂਕਿ ਇਹ ਸ਼ਹਿਰ ਮੰਨਿਆ ਜਾਂਦਾ ਇਹ ਸਾਈਕਲਾਂ ਦੀ, ਜਿੱਦਾਂ ਸਾਈਕਲ ਦੀ ਦੌੜਾਂ ਲਈ ਜਾਂ ਆਪਣੀ ਸਾਈਕਲ ਲੈ ਕੇ ਆਉਣਾ, ਤੁਸੀਂ ਇੱਥੋਂ ਵੀ ਲੈ ਸਕਦੇ ਆ ਰੈਂਟ ਤੇ। ਪਤਾ ਨਹੀਂ ਕਿੰਨਾ ਰੈਂਟ ਹੋਣਾ। ਪੁਲ ਜਿਹਾ ਵਧੀਆ ਬਣਾਇਆ ਨਾ ਸ਼ਾਨੇ। ਅੱਗੇ bello. ਤੇ ਗੱਭੇ ਨਹਿਰ ਜਾ ਰਹੀ ਆ। ਖਾਸ ਕਰਕੇ ਹੁਣ ਨਤਾਲਿਆਂ ਕਰਕੇ ਸਜਾਵਟ ਵੀ ਜ਼ਿਆਦਾ ਸ਼ਹਿਰਾਂ ਦੀ ਕੀਤੀ ਆ, ਕਿਉਂਕਿ ਫਿਰ ਨਤਾਲੇ ਲਾਗੇ ਆ ਰਹੇ ਆ। ਇਸ ਕਰਕੇ ਹਰੇਕ ਸ਼ਹਿਰ ਦੇ ਵਿੱਚ ਲਾਈਟਾਂ ਦਾ ਪ੍ਰਬੰਧ ਆ, ਤੇ ਜਦੋਂ ਰਾਤ ਨੂੰ ਜਗਦੀ ਆ ਫਿਰ ਹੋਰ ਵੀ ਵਧੀਆ ਲੱਗਦੀ। ਤੇ ਵਧੀਆ ਘਰ ਬਣੇ ਆ ਇੱਥੇ, ਕੁਛ ਇੱਦਾਂ ਦੇ ਘਰ ਆ। ਓ ਵਾਹ, ਮੰਮਾ ਵੀ ਆ ਇੱਥੇ, ਮਿਊਜ਼ਿਕ ਚੱਲਦਾ ਹੁਣ। ਤੇ ਇੱਦਾਂ ਦਾ ਮਾਹੌਲ ਆ ਕੁਛ, ਹੈਂ। ਤੇ ਇੱਧਰ ਰੈਸਟੋਰੈਂਟ ਆ ਬਾਹਰ, ਤੇ ਗੱਭੇ ਦੀ ਨਹਿਰ ਜਾ ਰਹੀ ਆ, ਇੱਧਰ ਵੀ ਨਹਿਰ ਹੈ ਇੱਕ। ਆ ਜਾ। ਹੈਂ? Ti faccio una foto, vai. Ok. ਤੇ ਆਪਾਂ ਉੱਧਰੋਂ ਆਏ ਸੀਗੇ। ਜਾਣੀ ਕਿ ਗੇਟ ਜਿਹਾ ਬਣਾਇਆ ਨਹੀਂ, ਪਤਾ ਨਹੀਂ ਕਿੰਨਾ ਪੁਰਾਣਾ ਹੋਣਾ ਇਹ। ਹੈ ਸ਼ਾਨੀ? ਇਹ ਵੀ ਪੁਰਾਣਾ ਹੀ ਲੱਗਦਾ ਮੈਨੂੰ ਨਾ। ਇੱਥੇ ਲਿਖਿਆ ਸੰਨ, ਨਹੀਂ ਲਿਖਿਆ।
ਬਹੁਤ ਪੁਰਾਣਾ ਲੱਗਦਾ ਇਹ, ਪੁਰਾਣਾ।
ਚੱਲ ਆ ਜਾ। ਥੱਲੇ ਬਣਾਇਆ, ਆ ਜਾ।
ਤੇ ਇੱਧਰ ਵੀ ਰੈਸਟੋਰੈਂਟ ਬਣਾਏ ਆ, ਜਾਣੀ ਕਿ ਗੱਭੇ ਦੀ ਨਹਿਰ ਜਾ ਰਹੀ ਆ ਤੇ ਉਹਦੇ ਉੱਪਰ ਦੀ ਪੁਲ ਬਣਾਏ ਆ, ਰੈਸਟੋਰੈਂਟ ਆ, ਰਾਹ ਵਧੀਆ ਮਾਹੌਲ ਬਣਾਇਆ ਦੇਖ। ਤੇ ਇੱਧਰ ਬਾਰ ਆ, ਆ ਸ਼ਾਨੀ। ਰੈਸਟੋਰੈਂਟ ਦੀ ਸਜਾਵਟ ਬਹੁਤ ਕਰਦੇ ਆ। ਤੇ ਲੋਕੀ ਇੱਥੇ ਬਾਹਰ ਬੈਠ ਕੇ ਖਾਣਾ ਖਾ ਰਹੇ ਆ। ਆਹ ਸ਼ਾਨੇ ਰੈਸਟੋਰੈਂਟ ਕਿੰਨਾ ਵਧੀਆ ਓਏ। ਆਹ ਨਹਿਰ ਵਿੱਚ ਦੀ ਜਾਂਦੀ ਸ਼ਾਇਦ। ਹਾਂ, ਇਹ ਤਾਂ ਹਰੇਕ ਥਾਂ ਤੇ ਲਾਇਆ ਨਹੀਂ Babbo Natale। Vai vicino. Lontano dai tavoli. ਆ ਜਾ। ਤੇ ਆਹ ਦੇਖੋ, ਵਿੱਚ ਨੂੰ ਰੈਸਟੋਰੈਂਟ ਬਣਾਏ ਆ। Mamma mia. ਠੀਕ। ਵਧੀਆ ਸ਼ਾਨੇ ਪਿੰਡ, ਸ਼ਹਿਰ। Bello. ਵਧੀਆ ਇਸ ਕਰਕੇ ਲੱਗਦਾ ਕਿਉਂਕਿ ਆਹ ਨਹਿਰ ਵਿੱਚ ਦੀ ਜਾ ਰਹੀ ਆ ਤੇ ਇਹ ਇਹਦੇ ਉੱਤੇ ਪੁਲ ਬਣਾਏ ਆ ਛੋਟੇ ਛੋਟੇ ਤੇ ਰੈਸਟੋਰੈਂਟ ਤੇ ਲੋਕੀ ਖਾਣ ਆਉਂਦੇ ਆ। ਤੇ ਸ਼ਾਨੇ ਇੱਧਰ ਵਿੱਚ ਨਾ ਡਿੱਗ ਪਈਂ, ਇੱਧਰ ਹੋ ਜਾ। ਹੋਰ ਨਾ ਇਹ ਤਾਂ ਲੱਗਾ ਲੁੱਗਾ ਨਹੀਂ ਰੱਖ। ਇਹ ਇੰਡੀਆ 'ਚ ਏਦਾਂ ਜਿਹੜੇ ਹੁੰਦੇ ਨੀ ਆਪਣੇ ਵੱਡੇ ਨਾਲੇ ਸ਼ਹਿਰਾਂ 'ਚ, ਉਹ ਇਸ ਹਿਸਾਬ ਦੇ ਹੁੰਦੇ ਆ। ਪਰ ਇਹ ਕਿਹੜਾ ਗੰਦਾ ਆ ਇੰਡੀਆ ਦਾ, ਚੱਲ। ਤੇ ਹੁਣ ਆਪਾਂ ਆਹ ਸੈਂਟਰ ਆ ਤੇ ਕੇਜ਼ਾ ਤੁਹਾਨੂੰ ਪਤਾ ਆ ਹਰੇਕ ਥਾਂ ਤੇ ਹੁੰਦਾ ਹੀ ਆ। ਕੋਈ ਸ਼ਹਿਰ ਇਟਲੀ ਦਾ ਆ ਜਾਂ ਪਿੰਡ ਏਦਾਂ ਦਾ ਨਹੀਂ ਜਿੱਥੇ ਨਾ ਕੇਜ਼ਾ ਹੋਵੇ। ਤੇ ਇੱਥੇ ਦੁਕਾਨਾਂ ਲੱਗੀ, ਮਾਰਕੀਟ ਲੱਗੀ ਹੈ ਸ਼ਾਇਦ। ਹਾਂ। ਤੇ ਲੱਕੜੀ ਦਾ ਸਮਾਨ ਆ ਤੇ। ਲੱਕੜੀ ਦਾ ਸਮਾਨ ਆ ਨਾ ਜਾਨੇ। ਮੂੰਹ ਮਾਂ ਜੇ ਲੱਗੇ ਆ। ਔਰ ਤੀਰ ਕਮਾਨ ਸ਼ਾਨੇ, ਤੀਰ ਕਮਾਨ ਆ ਰਹੇ। ਉਹ ਤੀਰ ਕਮਾਨ ਆ ਦੇ, ਜਿਹੜਾ ਏਦਾਂ ਖਿੱਚੀ ਦਾ। ਉਹ quello. ਆਹ।
ਕਿਸ਼ਤੀਆਂ ਬਣਾਈਆਂ ਸੀ।
Infatti secondo me non era.
ਜਾਣੀ ਕਿ ਤਾਂ ਮਸ਼ਹੂਰ ਹੈ ਸ਼ਹਿਰ ਆ ਵੀ ਆਹ ਨਹਿਰ ਵਿੱਚ ਦੀ ਜਾਂਦੀ ਆ। ਰੈਸਟੋਰੈਂਟ ਬਣੇ ਕਰਕੇ ਇਹ ਆਲੇ ਦੁਆਲੇ ਲੋਕੀ ਇੱਧਰ ਪਸੰਦ ਕਰਦੇ ਆ ਖਾਣਾ। ਤੇ ਆਹ ਪੁਲ ਬਣੇ ਜਿਹੜੇ ਪੁਲ ਮਸ਼ਹੂਰ ਆ। ਤੇ ਇੱਕ ਸਾਈਕਲਿੰਗ ਲਈ ਇੱਥੇ ਵੀ ਸਾਈਕਲ ਮਿਲ ਜਾਂਦੇ ਆ ਰੈਂਟ ਤੇ, ਤੁਸੀਂ ਜਾ ਸਕਦੇ ਆ, ਜਿੱਦਾਂ ਆਪਾਂ ਗਏ ਸੀ ਉੱਧਰ ਨੂੰ। ਤੇ ਲੋਕੀ ਇੱਕ ਵਿੱਚ ਦੀ ਰਾਹ ਜਾਂਦਾ ਆ, ਆਲੇ ਦੁਆਲੇ ਸਮੁੰਦਰ ਆ ਤੇ 52 ਕਿਲੋਮੀਟਰ ਉਹ ਰਾਹ ਆ ਤੇ ਲੋਕੀ ਉਹਨੂੰ ਪਾਰ ਕਰਦੇ ਆ। ਚਲੋ ਆਪਾਂ ਤਾਂ ਬਹੁਤ ਘੱਟ ਗਏ ਸੀਗੇ। ਆਹੋ।
ਤੇ ਸ਼ਿਪ ਬੇੜੀ ਬਣਾਈ ਆ। ਵਿੱਚ ਮੱਛੀਆਂ ਵੀ ਆ ਦੇਖੋ। ਛੋਟੀਆਂ ਛੋਟੀਆਂ, ਉਹ ਦੇਖ ਕਿੰਨੀਆਂ। ਆਹ ਦੇ, ਦੇਖਿਆ ਕਿੰਨੀਆਂ ਮੱਛੀਆਂ ਛੋਟੀਆਂ ਛੋਟੀਆਂ, ਪਰ ਵੱਡੀਆਂ ਵੀ ਹੋਣੀਆਂ।
ਸ਼ਿਪ ਤੇ ਜਾਂਦੇ ਆ ਥੱਲੇ, ਸ਼ਿਪ ਤੇ ਜਾਂਦੇ।
ਲਓ ਜੀ, ਆ ਗਏ ਆਪਾਂ ਪਾਰਕਿੰਗ ਵੱਲ ਤੇ ਚੱਲੀਏ ਘਰ ਨੂੰ ਹੁਣ। ਵਧੀਆ ਸ਼ਹਿਰ ਇਹ ਵੀ। ਤੇ ਹੁਣ ਬਲੌਗ the and ਕਰਦੇ ਆਂ। ਤੇ ਸਾਰਿਆਂ ਦਾ ਧੰਨਵਾਦ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਲਾਈਕ ਜ਼ਰੂਰ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।